ਸੁਣੋ ਧੰਨੇ ਜੱਟ ਦੀ।
ਕਲੀ ਸੁਣੋ ਹੁਣ ਚੁੱਪ ਕਰਕੇ।
ਇਹ ਆਪਾਂ ਨਹੀਂ ਲਿਖਿਆ ਸੀ, ਧੰਨਾ ਗੁਰਸੰਗ ਦੀ ਹੋਰ ਨੇ ਕਈ ਲਿਖਿਆ, ਪਰ ਜਿੰਨੀ ਕੁ ਮੇਰੀ ਬੁੱਧ ਸੀ ਓਨਾ ਕੁ ਆਪਾਂ ਨੇ ਲਿਖਿਆ। ਲੈ ਤੱਕੋ, ਧੰਨੇ ਦੀ ਕਲੀ ਕਹਿਣ ਲੱਗਿਆ। ਕਹਿੰਦੇ ਜਦੋਂ ਧੰਨਾ ਰੋਜ਼ ਆਪਦੇ ਖੇਤ ਨੂੰ ਜਾਇਆ ਕਰਦਾ ਸੀ, ਧੰਨਾ ਜੱਟ, ਧੰਨਾ ਭਗਤ ਜੀ, ਗੁਰਸੰਗਤ ਜੀ, ਕਹਿੰਦੇ ਜਦ ਆਪਦੇ ਖੇਤ ਨੂੰ ਜਾਇਆ ਕਰਦਾ, ਕਹਿੰਦੇ ਰਾਹ ਦੇ ਵਿੱਚ ਇੱਕ ਪੰਡਤ ਸੀ ਤਰਲੋਚਨ ਨਾਮ ਦਾ, ਉਹ ਰੋਜ਼ ਪੂਜਾ ਕਰਦਾ ਹੁੰਦਾ ਠਾਕਰਾਂ ਦੀ। ਕਹਿੰਦੇ ਧੰਨਾ ਰੋਜ਼ ਝਾਤੀ ਮਾਰਿਆ ਕਰੇ, ਗਾਹਾਂ ਲੰਘ ਜਾਇਆ ਕਰੇ। ਰੋਜ਼ ਝਾਤੀ ਮਾਰਿਆ ਕਰੇ, ਗਾਹਾਂ ਲੰਘ ਜਾਇਆ ਕਰੇ। ਕਹਿੰਦੇ ਧੰਨੇ ਦੀ ਉਮਰ ਥੋੜ੍ਹੀ ਸੀ। ਕਹਿੰਦੇ ਇੱਕ ਦਿਨ ਕਹਿੰਦੇ ਬਾਰ 'ਚ ਖੜ੍ਹ ਗਿਆ ਧੰਨਾ ਜੀ। ਬਾਰ 'ਚ ਖੜ੍ਹੇ, ਕਹਿੰਦਾ, "ਪੰਡਤ ਜੀ, ਰੋਜ਼ ਟੱਲੀਆਂ ਵਜਾਉਂਦੇ ਹੋ, ਕੀ ਕਰਦੇ ਹੋ?" ਉਹ ਕਹਿੰਦਾ, "ਧੰਨਿਆ, ਤੇਰੀ ਸਮਝ ਨਹੀਂ ਆਉਂਦੀ, ਇਹ ਠਾਕਰਾਂ ਦੀ ਪੂਜਾ ਕਰਦਾ, ਠਾਕਰਾਂ ਦੀ ਪੂਜਾ।" ਕਹਿੰਦਾ, "ਠੀਕ ਆ ਜੀ।" ਦੂਜੇ ਦਿਨ ਆ ਗਏ ਪੰਡਤ ਜੀ, ਫੇਰ ਟੱਲੀਆਂ ਵਜਾਉਣ ਲੱਗੇ ਬਈ। ਕਹਿੰਦਾ, "ਪੰਡਤ ਜੀ, ਕੀ ਕਰਦੇ ਹੋ?" ਕਹਿੰਦਾ, "ਠਾਕਰਾਂ ਦੀ ਪੂਜਾ ਕਰਦਾ।" ਆਹਾ, ਤੀਜਾ ਦਿਨ ਹੋ ਗਿਆ। "ਪੰਡਤ ਜੀ, ਕੀ ਕਰਦੇ ਹੋ?" ਕਹਿੰਦਾ, "ਠਾਕਰਾਂ ਦੀ ਪੂਜਾ।" ਕਹਿੰਦਾ, "ਠਾਕਰ ਕੀ ਕਰਦੇ ਹੁੰਦੇ ਨੇ?" ਕਹਿੰਦਾ, "ਠਾਕਰ," ਭਾਈ ਬੋਲੋ। ਕਹਿੰਦਾ, "ਠਾਕਰ ਕੰਮ ਕਰਦੇ ਨੇ, ਕੰਮ।" ਧੰਨਾ ਕਹਿੰਦਾ, "ਬਣ ਗਿਆ ਕੰਮ, ਮੈਂ ਕੱਲਾ ਹੀ ਹਾਂ। ਬਣ ਗਿਆ ਕੰਮ। ਜੇ ਠਾਕਰ ਕੰਮ ਕਰਦੇ ਨੇ, ਹੱਥ ਬਣਾ ਲੈ, ਮੰਗ ਕੀ ਮੰਗਦਾ ਏਂ?" "ਮੈਨੂੰ ਠਾਕਰ ਦੇ ਇੱਕ ਦਾਦਾ ਜੀ।" ਹੱਥ ਬਣਾ ਲੈ, ਮੰਗ ਕੀ ਮੰਗਣਾ? "ਮੈਨੂੰ ਠਾਕਰ ਦੇ ਇੱਕ ਦਾਦਾ ਜੀ।" ਪੰਡਤ ਜੀ ਕਹਿਣ ਲੱਗੇ, "ਧੰਨਿਆ, ਕੀ ਕਹਿਣਾ?" ਕਹਿੰਦੇ, "ਜੀ, ਤੁਹਾਡੇ ਕੋਲੇ ਖਾਸੇ ਠਾਕਰ ਪਏ ਲੱਗਦੇ ਨੇ, ਇੱਕ ਠਾਕਰ ਮੈਨੂੰ ਹੀ ਦੇ ਦਿਓ।" ਉਹ ਕਹਿੰਦਾ, "ਧੰਨਿਆ, ਇਹਨਾਂ ਦੀ ਪੂਜਾ ਕਰਨੀ ਪੈਂਦੀ ਐ, ਇਹਨਾਂ ਨੂੰ ਭੋਜਨ ਛਕਾਉਣਾ ਪੈਂਦਾ।" ਕਹਿੰਦੇ, "ਜੀ, ਸਾਡੇ ਘਰੇ ਕੋਈ ਤੋੜਾ? ਆਹ ਕਿੰਨੀਆਂ ਗਊਆਂ, ਕਿੰਨੀ, ਤੁਹਾਡੇ ਪੰਡਤਾਂ ਦੇ ਕੀ ਖਾਣ ਨੂੰ ਐ? ਸਾਡੇ ਘਰੇ ਦੁੱਧ ਵਾਧੂ, ਮੱਖਣ ਵਾਧੂ, ਮੱਕੀ ਦੀਆਂ ਰੋਟੀਆਂ, ਤੁਹਾਡੇ ਡੇਢ ਕੁ ਫੁਲਕੀਆਂ ਹੁੰਦੀਆਂ ਨੇ।" ਆਹਾ, ਬਸ ਕਹਿੰਦੇ ਦੋ ਚਾਰ ਦਿਨ ਤਾਂ ਪੰਡਤ ਜੀ ਨੇ ਟਾਲੇ, ਕਹਿੰਦੇ ਕੋਈ ਨਾ ਟਾਲ ਦਿੰਦੇ ਆਂ। ਕਹਿੰਦੇ ਜਦ ਨਾ ਟਲੇ, ਇੱਕ ਦਿਨ ਕਹਿੰਦੇ ਨੇ ਪੰਡਤ ਜੀ ਤਰਲੋਚਨ ਜੀ, ਕਹਿੰਦੇ ਐਂ ਕਰ ਫਿਰ, ਇੱਕ ਤਾਜ਼ੀ ਗਊ ਲਿਆ ਦੇ। ਕਹਿੰਦੇ ਇਹਨੇ ਗਊ ਲਿਆਉਣੀ ਨਹੀਂ, ਆਪਾਂ ਨੇ ਠਾਕਰ ਦੇਣਾ ਨਹੀਂ। ਕਹਿੰਦੇ ਟਾਲ ਦਿੰਦੇ ਆਂ, ਟਾਲ ਦਿੰਦੇ ਆਂ। ਧੰਨੇ ਨੂੰ ਕਹਿਤਾ, ਕਹਿੰਦੇ ਗਊ ਲਿਆ। ਧੰਨਾ ਗਿਆ ਘਰੇ, ਕਹਿੰਦੇ ਭੱਜਿਆ ਭੱਜਿਆ ਜਾ ਕੇ ਜਿਹੜੀ ਤਾਜ਼ੀ ਗਊ ਸੀ ਸਭ ਤੋਂ ਵਧੀਆ, ਕਹਿੰਦੇ ਕਈ ਗਊਆਂ ਸੀ, ਤਾਜ਼ੀ ਗਊ। ਕਹਿੰਦੇ ਗਊ ਤਾਂ ਖੋਲ੍ਹਣੀ ਸੀ, ਨਾਲ ਜਿਹੜਾ ਵੱਛਾ ਸੀ ਉਹਨੇ ਵੀ ਜਾਣਾ ਸੀ, ਪਰ ਕਹਿੰਦੇ ਨਾਲ ਇੱਕ ਬਾਲਟੀ ਚੱਕ ਲਈ। ਬਾਲਟੀ ਧੰਨੇ ਨੇ ਬਾਲਟੀ ਲੈ ਕੇ ਕਿੱਥੇ ਆ ਗਏ? ਪੰਡਤ ਜੀ ਦੇ ਘਰੇ। ਕਹਿੰਦੇ, "ਲਓ ਪੰਡਤ ਜੀ, ਗਊ ਤਾਂ ਲਿਆਉਣੀ ਸੀ ਲਿਆਉਣੀ, ਪਰ ਧਾਰ ਕਾਹ ਚੋਂ ਚੋਵੋਗੇ? ਬਾਲਟੀ ਵੀ ਨਾਲ ਹੀ ਲੈ ਲਓ।"
ਆਹਾ, ਜਦ ਦੇਖਿਆ ਕਹਿੰਦੇ ਗਊ ਕਿੱਲੇ ਤੇ ਬੰਨ੍ਹਤੀ। ਕਹਿੰਦੇ ਐ ਕਰੀਂ ਧੰਨੇ, ਹੁਣ ਤੂੰ ਤੜਕੀ ਆ। ਕਹਿੰਦਾ ਮਹਾਰਾਜ ਜੀ ਗਊ ਅੱਜ ਠਾਕਰ ਕੱਲ੍ਹ ਨੂੰ? ਕਹਿੰਦੇ ਨਹੀਂ ਨਹੀਂ, ਤੇ ਤੈਨੂੰ ਕੱਲ੍ਹ ਨੂੰ ਦਵਾਂਗੇ। ਗੁਰਸਿੰਘ ਜੀ ਰਾਤ ਨੂੰ ਪੰਡਤ ਜੀ ਬਿਉਂਤਾ ਬਣਾਉਂਦੇ, ਕਹਿੰਦੇ ਨਾ ਸਾਰੀ ਰਾਤ ਸੁੱਤੇ ਪੰਡਤ ਜੀ, ਨਾ ਸਾਰੀ ਰਾਤ ਸੁੱਤਾ ਧੰਨਾ, ਦੋਨੇ ਨਹੀਂ ਸੁੱਤੇ। ਧੰਨੇ ਨੂੰ ਤਾਂ ਇਹਦੀ ਆਪਾਂ ਠਾਕਰ ਲਿਆਵਾਂਗੇ, ਕੰਮ ਕਰੂਗਾ, ਤਾਂ ਨਹੀਂ ਸੁੱਤੇ ਖੁਸ਼ੀ 'ਚ। ਪੰਡਤ ਐ ਨਹੀਂ ਸੁੱਤਾ ਵੀ ਹੁਣ ਜੱਟ ਤੋਂ ਪਿੱਛਾ ਕਿਵੇਂ ਛੁਡਾਵਾਂ, ਕੰਮ ਹੋ ਗਿਆ ਗਲਤ। ਆਹਾ, ਗੁਰਸਿੰਘ ਕਹਿੰਦੇ ਤੜਕੇ ਨੂੰ ਗਏ ਧੰਨਾ ਜੀ, ਉਹ ਕਹਿੰਦੇ ਫਿਰ ਐਂ ਕਰੀਏ, ਇਹ ਜੱਟ ਨੂੰ ਕੀ ਪਤਾ ਪੂਜਾ ਕਿਵੇਂ ਹੁੰਦੀ ਹੈ ਠਾਕਰਾਂ ਦੀ, ਨਾ ਤਾਂ ਇਹਨੂੰ ਮੋੜੀਏ, ਲੈ ਇਹਨੂੰ ਠਾਕਰ ਦੇ ਦਿੰਦੇ ਆ। ਕਹਿੰਦੇ ਐ ਇੱਕ ਬੱਟਾ ਪਿਆ ਸੀ, ਕਹਿੰਦੇ ਲਾ ਕੇ ਸੰਧੂਰ, ਨਵ੍ਹਾ ਕੇ ਸਮਾਰ ਕੇ ਇਸ਼ਨਾਨ ਕਰਾ ਕੇ, ਕਹਿੰਦੇ ਬੜਾ ਸਾਰਾ ਪੱਥਰ ਦਾ ਬੱਟਾ, ਕਹਿੰਦਾ ਧੰਨੇ ਨੂੰ ਫੜਾਤਾ ਬੱਟਾ ਗੋਲ ਮੋਲ ਜਿਹਾ। ਧੰਨੇ ਨੇ ਐ ਫੜ ਲਿਆ, ਪੱਲਾ ਕਰਕੇ ਠਾਕਰ ਨੂੰ ਐ ਇਕੱਠਾ ਕਰੀ ਖੜਾ, ਨਾਲੇ ਨਿਗਾਹ ਮਾਰਦਾ ਮੰਦਰ ਦੇ ਵਿੱਚ। ਕਹਿੰਦਾ ਪੰਡਤ ਜੀ ਤੁਹਾਡੇ ਵਾਲੇ ਠਾਕਰ ਛੋਟੇ ਨੇ, ਮੇਰਾ ਠਾਕਰ ਬੜਾ, ਮੇਰਾ ਠਾਕਰ ਬੜਾ। ਆਹਾ, ਪੰਡਤ ਜੀ ਫੇਰ ਵੀ ਪੜ੍ਹੇ ਸੀ, ਕਹਿੰਦੇ ਠਾਕਰਾਂ ਦਾ ਲੀਡਰ ਆ ਧੰਨਿਆ, ਠਾਕਰਾਂ ਦਾ ਲੀਡਰ, ਤੇਰੇ ਨਾਲ ਪਿਆਰ ਸੀ ਜ਼ਿਆਦੇ, ਮੇਰਾ ਪਿਆਰ ਜ਼ਿਆਦੇ ਸੀ, ਪਰ ਤੈਨੂੰ ਕੀ, ਤੂੰ ਜਜਮਾਨ ਹੈ ਮੇਰਾ, ਮੈਂ ਤੁਹਾਡਾ ਪੰਡਤ ਹੈ, ਪਰ ਤੈਨੂੰ ਨਾਰਾਜ਼ ਕਰਨ ਨੂੰ ਠਾਕਰਾਂ ਦਾ ਲੀਡਰ ਦਿੱਤਾ। ਆਹਾ, ਕਹਿੰਦਾ ਠੀਕ ਆ ਜੀ, ਧੰਨਵਾਦ ਜੀ। ਆਹਾ, ਕਹਿੰਦੇ ਪਿੱਛੇ ਵੜ ਗਿਆ। ਕਹਿੰਦੇ ਜਾ ਕੇ ਘਰੇ ਗੁਰਸੰਗ ਦੀ, ਕਹਿੰਦੇ ਪਾ ਕੇ ਤਸਲੇ 'ਚ ਪਾਣੀ, ਕਹਿੰਦੇ ਪਹਿਲਾਂ ਚੱਜ ਨਾਲ ਨਵ੍ਹਾਇਆ ਠਾਕਰ, ਸਮਾਰ ਕੇ ਨਵ੍ਹਾ ਕੇ ਠਾਕਰ ਨੂੰ, ਬੋਲਣਾ ਨਹੀਂ ਬਾਈ, ਕਹਿੰਦੇ ਨਵ੍ਹਾ ਕੇ ਠਾਕਰ ਨੂੰ, ਕਹਿੰਦੇ ਵਧੀਆ ਵਿਛਾ ਕੇ ਵਿਛਾਉਣਾ, ਵਿਛਾ ਕੇ ਚਾਦਰ ਠਾਕਰ ਉੱਤੇ ਰੱਖਤਾ। ਕਹਿੰਦੇ ਫਿਰ ਘਰੇ ਜਾ ਕੇ ਮੱਕੀ ਦੀਆਂ ਰੋਟੀਆਂ, ਗੁਰਸੰਗ ਦੇ ਸਰਸੋਂ ਦਾ ਸਾਗ, ਵਿੱਚ ਪਾ ਕੇ ਮੱਖਣੀ, ਮਿਰਚਾਂ ਦਾ ਰੱਖ ਕੇ ਅਚਾਰ, ਭਰ ਕੇ ਸੰਨਾ ਲੱਸੀ ਦਾ, ਕਹਿੰਦੇ ਮੂਹਰੇ ਰੱਖਤਾ। ਕਹਿੰਦਾ ਠਾਕਰ ਜੀ ਲਓ ਭੋਜਨ। ਆਹਾ, ਗੁਰਸੰਗਤ ਜੀ ਕਹਿੰਦਾ ਠਾਕਰ ਜੀ ਲਓ ਭੋਜਨ, ਪੱਥਰ ਕਦੋਂ ਭੋਜਨ ਖਾਂਦੇ ਨੇ? ਕਹਿੰਦੇ ਘੰਟੇ 4 ਬੀਤ, ਜਿਹੜਾ ਮਾਲ ਸੀ, ਗਊਆਂ ਸੀ, ਇਹ ਭੁੱਖੀਆਂ ਕਿੱਲੇ ਤੇ ਢਾਟ ਪਾਉਣ ਲੱਗੀ। ਗੁਰਸੰਗਤੀ ਕਹਿੰਦੇ ਜਦ ਨਾ ਮੰਨਿਆ, ਕਹਿੰਦਾ ਫਰਕ ਰਹਿ ਗਿਆ ਧੰਨਾ, ਕਹਿੰਦਾ ਤਾਂ ਹੀ ਨਹੀਂ ਭੋਜਨ ਖਾਂਦਾ ਠਾਕਰ। ਕਹਿੰਦਾ ਕਾਹਤੋਂ? ਕਹਿੰਦਾ ਆਪਾਂ ਨੇ ਟੱਲੀ ਨਹੀਂ ਵਜਾਈ, ਟੱਲੀ ਨਹੀਂ ਵਜਾਈ। ਕਹਿੰਦੇ ਘਰੇ ਬਲਦ ਖੜਾ ਸੀ, ਕਹਿੰਦੇ ਭੱਜ ਕੇ ਜਾ ਕੇ ਗਲ ਤੇ ਆਮ ਟੱਲੀਆਂ ਪਾ ਕੇ ਰੱਖਦੇ ਸੀ ਆਪਾਂ, ਮੱਝਾਂ ਦੇ ਬਲਦਾਂ ਦੀ ਜ਼ਿਆਦੇ ਪਾਈਆਂ ਹੁੰਦੀਆਂ ਸੀ। ਕਹਿੰਦੇ ਜਾ ਕੇ ਭੱਜ ਕੇ ਖਿੱਚ ਕੇ ਰੱਸੀ, ਕਹਿੰਦੇ ਟੱਲੀ ਕੱਢ ਲਿਆਏ, ਕਹਿੰਦੇ ਮੂਹਰੇ ਬਹਿ ਕੇ ਟੱਲੀ ਵਜਾਉਣ ਲੱਗੇ। ਕਹਿੰਦਾ ਠਾਕਰ ਜੀ ਟੱਲੀ ਵੱਜ ਗਈ, ਭੋਜਨ ਲਾ ਲਓ।
ਲੈ ਗੁਰਸੰਗਤ ਜੀ, ਕਹਿੰਦਾ ਇਤਿਹਾਸ ਕਹਿੰਦਾ, ਵਿਦਵਾਨ ਕਹਿੰਦੇ ਨੇ, ਉਸਤਾਦ ਲੋਕ ਕਹਿੰਦੇ ਨੇ, ਕਹਿੰਦੇ ਘੰਟੇ 8 ਬੀਤ ਗਏ। ਆਹਾ, ਕਹਿੰਦੇ ਖੋਲ੍ਹਿਆ ਮਲ ਧੰਨੇ ਨੇ ਵੀ ਨਹੀਂ। ਕਹਿੰਦਾ ਭੋਗ ਪੰਡਤਾਂ ਦੇ ਲਾਉਂਦਾ ਕੀ ਜਲੇਬੀਆਂ ਖਵਾਉਂਦਾ, ਮੇਰਾ ਭੋਗ ਕੀ ਡਰਾਉਂਦਾ, ਹੁਣ ਖਾ ਲੈ ਪਿੱਛੋਂ ਕੱਢ ਲਾਂਗੇ ਖੋਆ। ਓ ਜੱਟ ਤੋਂ ਕਰਾਵੇਂ ਮਿੰਨਤਾਂ, ਤੈਨੂੰ ਠਾਕਰਾ ਰਸੇਵਾਂ ਕਾਹਦਾ ਹੋਇਆ। ਭੋਜਨ ਛਕਾ ਕੇ ਲੈ ਕੇ ਚੱਲੂ ਖੇਤ ਬੰਨੇ ਮੈਂ, ਓਏ ਪੌਂਡੀ ਚੋਂ ਚਪਾਵਾਂ ਤੈਨੂੰ ਸਾਂਟ ਸਾਂਟ
ਗੰਨੇ ਮੈਂ।
ਆਹਾ, ਗੁਰ ਸੰਗਤ, ਹੁਣ ਕਿਹੜੀ ਗੱਲ ਤੋਂ ਕੜੇਵਾਂ ਹੋਇਆ? ਓ ਜੱਟ ਤੋਂ ਕਰਾਵੇਂ ਮਿੰਨਤਾਂ, ਤੈਨੂੰ ਠਾਕਰਾ ਰਸੇਵਾਂ ਕਾਹਦਾ ਆਹਾ, ਗੁਰ ਸੰਗਤ ਜੀ, ਕਹਿੰਦਾ ਮੱਕੀ ਦੀ ਰੋਟੀ ਸਰਸੋਂ ਦਾ ਸਾਗ ਵਿੱਚ ਮੱਖਣੀ ਪਾ ਕੇ ਕੀਤਾ ਮੈਂ ਤਿਆਰ।
ਹੋਇਆ।
ਨਿੰਬੂ ਅਦਰਕ ਦਾ ਅਚਾਰ, ਮਿਰਚਾਂ ਦਾ ਅਚਾਰ, ਤੇਰੇ ਖਾਣ ਵਾਸਤੇ ਸਵਾਦ। ਪਰ ਹੁਣ ਕਿਹੜੀ ਗੱਲ ਤੋਂ ਆਕੜ ਕੇ ਖਲੋਇਆ? ਜੱਟ ਤੋਂ ਕਰਾਵੇਂ ਮਿੰਨਤਾਂ, ਤੈਨੂੰ ਠਾਕਰਾ ਰਸੇਵਾਂ ਕਾਹਦਾ। ਹਾਂ, ਲੈ ਗੁਰਸੰਗਤੀ, ਧੰਨਾ ਜੱਟ ਇੱਕ ਠਾਕਰ ਦੀਆਂ ਮਿੰਨਤਾਂ ਕਰਕੇ ਭੋਗ ਕਿਵੇਂ ਛਕਾਉਂਦਾ ਏ? ਆਹ ਛਕਾਉਂਦਾ ਭਾਈ। ਧੰਨਾ ਅੱਗਿਓਂ ਬੋਲਦਾ,
ਧੰਨਾ ਅੱਗਿਓਂ ਬੋਲਦਾ,
ਭੋਜਨ ਲਵਾ ਲਗਾ, ਆ ਪੱਥਰ ਭੋਜਨ ਖਾਵਦੇ।
ਕਦੇ ਪੱਥਰ ਭੋਜਨ ਖਾਵਦੇ।
ਫੇਰ ਕਿਹਾ ਫਰਮਾਨ, ਨਾਲੇ ਥਾਲ ਸੀ ਮੂਹਰੇ ਰੱਖਿਆ।
ਓਏ ਥਾਲ ਸੀ ਮੂਹਰੇ ਰੋਟੀ ਮੱਕੀ ਦੀ ਨਵਾਂ ਬਦਲਾ, ਨਾਲੇ ਸਰਸੋਂ ਦਾ ਸਾਗ ਸੀ ਰੱਖਿਆ,
ਉਰੇ ਰੱਖਿਆ, ਸਰੋਂ ਦਾ ਸਾਗ ਵੀ ਰੱਖਿਆ, ਸੀ ਪਾ
ਵਿੱਚ ਮੱਖਣੀ ਦਵਾ ਸੀ, ਨਾਲੇ ਹੱਥ ਜੋੜ ਕੇ ਬਹਿ ਗਿਆ,
ਹੱਥ ਜੋੜ ਕੇ ਬਹਿ ਗਿਆ,
ਹੱਥ ਜੋੜ ਕੇ ਓ ਮਿੰਨਤਾਂ ਰਿਹਾ ਸੀ, ਤੁਸੀਂ ਭੋਗ ਲਗਾਵੋ ਠਾਕੁਰ ਜੀ, ਭੋਗ ਲਗਾਵੋ ਠਾਕੁਰ, ਮਿੰਨਤਾਂ ਰਿਹਾ ਹੈ ਕਹਿੰਦੇ ਹੱਥ ਬਾਹਰ ਸੀ ਕੱਢਿਆ।
ਬਹਿ ਗਿਆ। ਪਾ
ਕਹਿੰਦੇ ਬਾਹਲਾ ਟਾਈਮ ਲੰਘ ਗਿਆ, ਜਦ ਮਾਲ ਭੁੱਖਾ ਵੇਖਿਆ ਇੱਕ ਹੱਥ ਬਾਹਰ ਕੱਢਿਆ ਪੱਥਰ ਦੇ ਵਿੱਚੋਂ। ਭਗਵਾਨ ਨੇ ਮੇਰੇ ਕੋਲ ਧਿਆਨ ਦੇਣਾ, ਕੱਲ ਨੇੜੇ ਕਹਿਣ ਲੱਗਿਆ, ਏ ਹੱਥ
ਹੱਥ ਬਾਹਰ ਸੀ ਕੱਢਿਆ,
ਆ ਲੈਂਦਾ ਥਾਲ ਖਸ ਗਿਆ, ਲੈ ਚੋਰੀ ਕਰਨ ਦੀ ਆਦਤ ਹੈ। ਕਹਿੰਦੇ ਥਾਲ ਪਰਾਂ ਖਿੱਚ ਲਿਆ ਧੰਨੇ ਨੇ। ਕਹਿੰਦੇ ਤੂੰ ਪਹਿਲਾਂ ਵੀ ਚੋਰੀਆਂ ਕਰਦਾ ਰਿਹਾ, ਹੁਣ ਚੋਰੀ ਨਹੀਂ।
ਤੈਨੂੰ ਆਦਤ ਚੋਰੀ ਕਰਨ ਦੀ।
ਆ ਦੇਰ ਕਰੀ ਨਾ ਕਾ, ਲੈ ਕੱਪੜੇ ਤੂੰ ਚਰਾਮਦਾ, ਤੈਨੂੰ ਚੋਰ ਚੋਰ ਆਖਦੇ, ਤੂੰ ਕੱਪੜੇ ਚੱਕ ਵੀ ਭੱਜ ਜਾਂਦਾ। ਕੱਪੜੇ ਤੂੰ ਆ ਚੋਰ ਰਿਹਾ ਅਖਬਾਰ, ਨਾਲੇ ਫੇਰ ਭਗਵਾਨ ਸੀ ਆਖਦੇ,
ਰਾਮ ਦਾ ਅੱਗਿਓਂ ਠਾਕੁਰ ਜੀ ਬੋਲਦੇ
ਆ ਮੂਹਰੇ ਬੈਠੇ ਸੀ ਧੰਨਿਆ ਭੁੱਖ ਲੱਗੀ ਜ਼ੋਰ ਦੀ।
ਸੀਆ
ਕਹਿੰਦਾ ਹੋਰ ਆਕੜ ਕੇ ਦੇਖ ਲੈ, ਬੜੇ ਜ਼ੋਰ ਦੀ ਭੁੱਖ ਲੱਗੀ। ਕਹਿੰਦਾ ਭੁੱਖ ਮੈਨੂੰ ਕੀ ਲੱਗੀ ਨਹੀਂ। ਕਹਿੰਦੇ ਬਾਹਰ ਆ ਬਹਿ ਗਏ ਭਗਵਾਨ। ਕਹਿੰਦੇ ਧੰਨਿਆ ਭੁੱਖ ਜ਼ੋਰ ਦੀ ਲੱਗੀ ਆ, ਆ ਥਾਲ ਉਰਾਂ ਦਾ ਕਰ,
ਭੁੱਖ ਲੱਗੀ ਜ਼ੋਰ ਦੀ
ਮਗਰੀ ਹੋਰ ਦਵੀਂ ਤੂੰ ਪਾ ਲੈ। ਧੰਨਾ ਖੁਸ਼ ਸੀ ਹੋ ਗਿਆ। ਕਹਿੰਦਾ ਮੱਖਣੀ ਦੀ ਪਰਵਾਹ ਨਹੀਂ। ਕਹਿੰਦੇ ਕੂਜਿਆਂ 'ਚ ਮੱਖਣੀ ਹੁੰਦੀ ਸੀ, ਕੂਜਿਆਂ 'ਚ। ਭੱਜ ਕੇ ਜਾ ਕੇ ਧੰਨੇ ਨੇ ਕੂਜਾ ਚੱਕ ਲਿਆਂਦਾ।
ਮੱਖਣੀ ਹੋਰ ਤਾਂ ਆ ਤੈਨੂੰ ਕਿਹਾ ਬਰਬਾਦ ਕੂਜਾ ਚੱਕ ਕੇ ਲਿਆਵਦਾ।
ਆਦਮੀ। ਕੂਜਾ ਚੱਕ ਕੇ ਲਿਆਵਦਾ।
ਮੱਖਣੀ ਦਾ ਸੀ ਪਾ, ਤੇਰੀ ਹੱਥ ਬੰਨ੍ਹ ਕਰਦਾ ਆ ਬੇਨਤੀ ਤੂੰ ਆਖੇ
ਬੇਨਤੀ। ਲੱਗ ਜਾ, ਲੱਗ ਜਾ ਮੇਰੀਆਂ ਫੇਰੀਆਂ।
ਲੱਗ।